ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਇੱਕ ਮੈਂ ਤੁਹਾਡੇ ਨਾਲ ਘਟਨਾ ਇੱਕ ਸਾਂਝੀ ਕਰਨਾ ਚਾਹੁੰਦਾ ਕਿ ਇੱਕ ਬੰਦਾ ਘਰ 'ਤੇ ਪੈਸੇ ਕਢਵਾਉਣੇ ਲਈ ਬੈਂਕ ਗਿਆ ਅਤੇ ਜਦੋਂ ਉਹਨੇ ਬੈਂਕ 'ਤੇ ਪੈਸੇ ਕਢਵਾਏ ਤਾਂ ਉਹ ਅਜੇ ਰਾਹ ਦੇ ਵਿੱਚ ਹੁੰਦਾ ਹੈ ਕਿ ਉਹ ਆਪਣਾ ਨਾਮ, ਪਤਾ, ਕਿੱਥੇ ਰਹਿੰਦਾ ਉਹ, ਕਿਹੜਾ ਪਿੰਡ ਆ ਉਹਦਾ, ਕਿਆ ਮਾਂ ਬਾਪ ਦਾ ਨਾਮ ਹੈ, ਉਹ ਸਾਰਾ ਕੁਛ ਭੁੱਲ ਜਾਂਦਾ ਅਤੇ ਉਸਨੂੰ ਕੁਛ ਨਹੀਂ ਪਤਾ ਲੱਗਦਾ ਕਿ ਉਹ ਕੌਣ ਹੈ, ਕਿੱਥੇ ਰਹਿੰਦਾ ਹੈ। ਤਾਂ ਉਹ ਨਾ ਉਹਨੂੰ ਪਤਾ ਰਹਿੰਦਾ ਵੀ ਆਲੇ ਦੁਆਲੇ ਕਿਆ ਹੋ ਰਿਹਾ ਮੇਰੇ ਇਹ, ਠੀਕ ਹੈ। ਅਤੇ ਬੜਾ ਉਹ ਅਚੰਭਿਤ ਹੋਇਆ, ਉਹ ਗਾਹਾਂ ਚੱਲੀ ਜਾਂਦਾ ਵੀ ਯਾਰ ਮੇਰਾ ਘਰ ਕਿੱਥੇ ਆ। ਉਹਨੂੰ ਨਾ ਉਹਦਾ ਆਪਣਾ ਉਹਦਾ ਘਰ ਪਤਾ ਹੁੰਦਾ ਵੀ ਘਰ ਹੈ ਕਿੱਥੇ ਆ। ਸੋ ਬੜੀ ਦੂਰ ਲੰਘ ਜਾਂਦਾ। ਸਾਲਾਂ ਬਾਅਦ, 2-3 ਸਾਲਾਂ ਬਾਅਦ ਉਹ ਕਿਤੇ ਜਾ ਕੇ ਇਸ ਤਰ੍ਹਾਂ ਹੀ ਨਵਾਂ ਆਪਣਾ ਵਪਾਰ ਕਰਨ ਲੱਗ ਜਾਂਦਾ, ਛੋਟਾ ਮੋਟਾ ਕੰਮ ਕਰਨ ਲੱਗ ਜਾਂਦਾ ਏ। ਤਾਂ ਅਤੇ ਫਿਰ ਉਹ ਆਪਣਾ ਵਿਆਹ ਵੀ ਕਰਵਾ ਲੈਂਦਾ, ਚਲੋ ਉਹਦੇ ਨਿਆਣੇ ਹੋ ਜਾਂਦੇ। ਤਾਂ ਇੱਕ ਦਿਨ ਫਿਰ ਜਦੋਂ ਉਹ ਸਵੇਰੇ ਉੱਠਦਾ ਤਾਂ ਉਸਦੇ ਯਾਦ ਆਉਂਦਾ ਕਿ ਯਾਰ ਮੈਂ ਤਾਂ ਬੈਂਕ 'ਤੇ ਪੈਸੇ ਕਢਾਉਣ ਵਾਸਤੇ ਆਇਆ ਤਾ। ਜਦ ਦੇਖਦਾ ਆਪਣੇ ਦੁਆਲੇ ਨਿਆਣੇ ਵੀ ਆਹ ਦੋ ਨਿਆਣੇ, ਆਹ ਜਨਾਨੀ ਕਿੱਥੇ 'ਤੇ ਆ ਗਈ, ਠੀਕ ਹੈ। ਤਾਂ ਉਹ ਬੜਾ ਹੈਰਾਨ ਹੁੰਦਾ। ਤਾਂ ਫਿਰ ਉਹ ਦੱਸਦਾ ਏ ਬਈ ਮੈਨੂੰ ਨਹੀਂ ਪਤਾ ਲੱਗਿਆ ਵੀ ਪਹਿਲਾਂ ਮੇਰਾ ਵਿਆਹ ਹੋਇਆ ਵਾ ਤਾ ਵੀ ਭਾਈ, ਅਤੇ ਮੈਂ ਤਾਂ ਇੱਥੇ ਪਹਿਲਾਂ ਕੰਮ ਕਰਦਾ ਤਾ, ਆਹ ਪਤਾ ਨਹੀਂ ਮੇਰੇ ਨਾਲ ਘਟਨਾ ਕਿਆ ਵਾਪਰੀ ਹੈ। ਸੋ ਇਸ ਨੂੰ ਕਹਿੰਦੇ ਆ ਫਿਊਗ। ਇਹ ਇੱਕ ਮਾਨਸਿਕ ਬਿਮਾਰੀ ਹੈ। ਇਹਦੇ ਵਿੱਚ ਕਿਆ ਹੁੰਦਾ ਹੈ, ਜਿਹੜਾ ਵਿਅਕਤੀ ਆ ਉਹ ਇੱਕਦਮ ਆਪਣੇ ਜਿਹੜੇ ਸਾਰੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਉਹਨਾਂ ਨੂੰ ਭੁੱਲ ਜਾਂਦਾ, ਪਰ ਉਹਦੇ ਉਹ ਚੀਜ਼ਾਂ ਯਾਦ ਰਹਿੰਦੀਆਂ ਜਿਹੜੀਆਂ ਉਹਨੇ ਸਿੱਖੀਆਂ ਏ ਜਾਂ ਜਿਹੜਾ ਉਹ ਕਿੱਤਾ ਕਰ ਰਿਹਾ ਏ, ਉਹ ਉਹਨੂੰ ਸਾਰਾ ਕੁਛ ਯਾਦ ਰਹਿੰਦਾ। ਜਿਹੜੀ ਉਹਨੇ ਪੜ੍ਹਾਈ ਕਰੀ ਵੀ ਹੈ, ਠੀਕ ਹੈ, ਉਹ ਜਿਹੜੇ ਹੁਨਰ ਸਿੱਖੇ ਵੇ, ਸਿਰਫ ਉਹਦੇ ਹੁਨਰ ਯਾਦ ਰਹਿੰਦੇ ਆ ਅਤੇ ਬਾਕੀ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਆਪਣੀਆਂ ਉਹ ਭੁੱਲ ਜਾਂਦਾ। ਉਹ ਰਹਿੰਦਾ ਕਿੱਥੇ ਆ, ਆਪਣੀ ਆਇਡੈਂਟੀ ਸਾਰੀ ਭੁੱਲ ਜਾਂਦਾ। ਸੋ ਇਹਨੂੰ ਕਹਿੰਦੇ ਆ ਫਿਊਗ। ਇਹਦੇ ਵਿੱਚ ਕਿਆ ਹੁੰਦਾ, ਆਪਾਂ ਦੇਖਦੇ ਹਾਂ ਵੀ ਕਈ ਵਿਅਕਤੀ ਆ ਜਿਹੜੇ ਉਹ ਇਸ ਤਰ੍ਹਾਂ ਬਿਨਾਂ ਦੱਸੇ ਘਰ 'ਤੇ ਲੰਘ ਜਾਂਦੇ ਆ ਅਤੇ ਕਦੇ ਵਾਪਸ ਮੁੜ ਕੇ ਨਹੀਂ ਆਉਂਦੇ। ਇਹਦੀ ਜਿਹੜੀ ਹੁੰਦੀ, ਕਈ ਨੂੰ ਤਾਂ ਮਹੀਨੇ ਬਾਅਦ ਪਤਾ ਲੱਗ ਜਾਂਦਾ ਅਤੇ ਕਈਆਂ ਨੂੰ 2 ਮਹੀਨੇ ਬਾਅਦ ਅਤੇ ਕਈਆਂ ਨੂੰ 10-10 ਸਾਲ, ਕਈਆਂ ਨੂੰ 20-20, ਕਈਆਂ ਨੂੰ ਇਹ ਸਾਰੀ ਉਮਰ ਵਾਸਤੇ ਉਹਨਾਂ ਦੀ ਇਹ ਚੀਜ਼ ਡਿਲੀਟ ਹੋ ਜਾਂਦੀ ਹੈ ਦਿਮਾਗ ਵਿੱਚ। ਤੇ ਸੋ ਮੈਨੂੰ ਲੱਗਿਆ ਵੀ ਨਹੀਂ, ਇਸ ਬਾਰੇ ਵੀ ਚਲੋ ਜਾਣਕਾਰੀ ਮੈਨੂੰ ਆਪਣੇ ਵੀ ਜਿਹੜੇ ਸਾਨੂੰ ਦੇਖ ਰਹੇ ਆ ਭੈਣ ਭਰਾ ਛੋਟੇ ਵੱਡੇ, ਉਹਨਾਂ ਨਾਲ ਸਾਂਝੀ ਕਰਨੀ ਚਾਹੀਦੀ ਹੈ। ਸੋ ਇਸ ਨੂੰ ਇੱਕ ਫਿਊਗ ਕਹਿੰਦੇ ਆ, ਫਿਊਗ ਨਾਂ ਦਾ ਰੋਗ ਹੈ ਇਹ। ਜਿਸ ਨੂੰ ਹੋ ਜਾਂਦਾ ਹੈ ਤਾਂ ਉਹ ਇਸ ਤਰ੍ਹਾਂ ਦਾ ਵਿਵਹਾਰ ਕਰਦਾ, ਉਹ ਬਿਨਾਂ ਦੱਸੇ ਕਿਸੇ ਨੂੰ ਲੰਘ ਜਾਂਦੇ, ਫਿਰ ਕਦੇ ਮੁੜ ਕੇ ਨਹੀਂ ਆਉਂਦੇ ਹੈ। ਅਤੇ ਸਾਨੂੰ ਲੱਗਦਾ ਕਿ ਨਹੀਂ ਯਾਰ ਵੀ ਸ਼ਾਇਦ ਉਹ ਜਾਣ ਕੇ ਗਏ, ਅਸਲ ਵਿੱਚ ਉਹ ਜਾਣ ਕੇ ਨਹੀਂ, ਉਹਨਾਂ ਦਾ ਵਿਚਾਰਿਆਂ ਦਾ ਉਹਨੂੰ ਭੁੱਲ ਗਏ, ਉਹਦੀ ਕਹਿੰਦੇ ਮੈਮਰੀ ਕਾਰਡ ਉੜ ਗਿਆ ਉਹਨਾਂ ਦਾ। ਸੋ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲਈ ਜੇ ਤੁਸੀਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।